ਹਾਂਜੀ ਸਰ।
ਹਾਂਜੀ, ਅੱਜ ਅਸੀਂ ਹਰਬੰਸ ਸਿੰਘ ਪੁਰੇਵਾਲ ਖੇਡ ਮੇਲਾ, ਜੋ ਬਹੁਤ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ 'ਤੇ ਕਰਾਇਆ ਜਾ ਰਿਹਾ, ਉਹਦਾ ਜਿਹੜਾ ਸਾਡੇ ਸਾਰੇ ਹੀ ਸੁਣਨ ਵਾਲੇ ਸਰੋਤਿਆਂ ਲਈ, ਜਿੱਥੇ ਕਿਤੇ ਵੀ ਸਾਡੀ ਆਵਾਜ਼ ਜਾਂਦੀ ਆ, ਉਹਨਾਂ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਇਹ ਮੇਲਾ ਸ਼ਾਨੋ ਸ਼ੌਕਤ ਨਾਲ ਹੋਣ ਜਾ ਰਿਹਾ। ਜਿਹੜੀਆਂ ਸਾਡੀਆਂ ਰਵਾਇਤੀ ਖੇਡਾਂ ਆ, ਖਾਸ ਕਰਕੇ ਉਹ ਵੀ ਇਹਦੇ ਵਿੱਚ ਹੋਣਗੀਆਂ। ਬੱਚਿਆਂ ਦੇ ਜਿਹੜੇ ਖਾਸ ਕਰਕੇ ਛੋਟੇ ਬੱਚੇ ਆ, ਉਹਨਾਂ ਦੇ ਕਬੱਡੀ ਦੇ, ਐਥਲੈਟਿਕਸ ਅਤੇ ਹਲਟ, ਇਹ ਸਾਰੀਆਂ ਟ੍ਰੈਡੀਸ਼ਨ ਖੇਡਾਂ ਜਿਹੜੀਆਂ ਉਹ ਪਹਿਲੇ ਦਿਨ ਹੋਣਗੀਆਂ। ਦੂਜੇ ਦਾ ਤੁਸੀਂ ਦੱਸ ਦਿਓ।
ਹਾਂਜੀ, ਜਿਹੜਾ ਅੱਜ ਸਾਰੇ ਐਨ ਆਰ I ਵੀਰ ਸਰਦਾਰ ਗੁਰਜੀਤ ਸਿੰਘ ਜੀ ਪੁਰੇਵਾਲ ਦੀ ਅਗਵਾਈ ਦੇ ਵਿੱਚ ਹਕੀਮਪੁਰ ਦੇ ਵਿੱਚ ਸਤਾਈਵੀਆਂ ਪੁਰੇਵਾਲ ਖੇਡਾਂ ਜਿਹੜੀਆਂ ਹੋ ਰਹੀਆਂ, ਉਹਦੇ ਲਈ ਜਿੰਨੇ ਵੀ ਸਾਡੇ ਕਬੱਡੀ ਦੇ ਜਾਂ ਹੋਰ ਜਿੰਨੀਆਂ ਵੀ ਸਾਡੀਆਂ ਇੱਥੇ ਗੇਮਾਂ ਹੋ ਰਹੀਆਂ, ਉਹਦੇ ਸਾਰਿਆਂ ਨੂੰ ਅਸੀਂ ਸੂਚਨਾ ਦੇਣੀ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ। ਸੋ ਪਹਿਲੀ ਤਰੀਕ ਨੂੰ ਜਿਹੜੇ ਮੁਕਾਬਲੇ ਬੱਚਿਆਂ ਦੇ, ਐਥਲੈਟਿਕ ਦੇ, ਕਬੱਡੀ ਦੇ ਅਤੇ ਪਿੰਡ ਪੱਧਰ ਦੇ ਮੁਕਾਬਲੇ ਹੋਣਗੇ, ਹੱਡ ਦੌੜਾਂ ਹੋਣਗੀਆਂ, ਰੱਸਾਖੱਸ਼ੀ ਦੇ ਮੁਕਾਬਲੇ ਹੋਣਗੇ ਅਤੇ ਦੋ ਤਰੀਕ ਨੂੰ ਜਿਹੜੀਆਂ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਠ ਚੋਟੀ ਦੀਆਂ ਕ ਕਬੱਡੀ ਟੀਮਾਂ ਪਹੁੰਚ ਰਹੀਆਂ ਅਤੇ ਉਹਨਾਂ ਦੇ ਮੁਕਾਬਲੇ ਹੋਣਗੇ। ਸੋ ਸਾਰੇ ਜਿੰਨੇ ਵੀ ਸਾਡੇ ਐਨ ਆਰ I ਵੀਰ ਇਲਾਕੇ ਦੇ ਸਾਡੇ ਪਤਵੰਤੇ ਵੀਰ ਆ ਜਾਂ ਜਿੰਨੀਆਂ ਵੀ ਪੰਚਾਇਤਾਂ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਪਿੰਡਾਂ ਦੇ ਵਿੱਚ ਉਹ ਅਲੌਸਮੈਂਟ ਵੀ ਕਰਾਉਣ ਗੁਰੂ ਘਰਾਂ ਤੋਂ ਕਿ ਇਹ ਮੇਲਾ ਜਿਹੜਾ ਆ ਇਸੇ ਤਰ੍ਹਾਂ ਬੁਲੰਦੀਆਂ ਨੂੰ ਛੂਹੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਰਿਆਂ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਸਾਰਿਆਂ ਨੂੰ ਬੇਨਤੀ ਕਰਦੇ ਕਿ ਹੁੰਮ ਹੁਮਾ ਕੇ ਇਸ ਮੇਲੇ ਨੂੰ ਕਾਮਯਾਬ ਕਰਨ ਦੇ ਲਈ ਦਰਸ਼ਨ ਜ਼ਰੂਰ ਦਿਓ ਅਤੇ ਮੇਲੇ ਦਾ ਆਨੰਦ ਮਾਣੋ।
ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਖਿਡਾਰੀਆਂ ਲਈ ਤੇ ਦਰਸ਼ਕਾਂ ਲਈ ਜੀ?
ਕਮੇਟੀ ਵੱਲੋਂ ਜੀ ਪੂਰੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਆ। ਜਿਹੜੇ ਕੁਸ਼ਤੀਆਂ ਹੋਣਗੀਆਂ ਉਹ ਵੀ ਬਹੁਤ ਇੰਟਰਨੈਸ਼ਨਲ ਦੇ ਲੈਵਲ ਦੇ ਖਿਡਾਰੀ ਪਹੁੰਚ ਚੁੱਕੇ ਆ। ਉਹਨਾਂ ਲਈ ਖਾਣ ਪੀਣ ਦਾ, ਰਹਿਣ ਦਾ ਪੂਰਾ ਪ੍ਰਬੰਧ ਇੱਥੇ ਕੀਤਾ ਗਿਆ। ਸੋ ਦਰਸ਼ਕ ਵੀਰਾਂ ਦੇ ਲਈ ਵੀ ਪੂਰਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ। ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਅਤੇ ਜੀ ਆਇਆਂ ਆਖਦੇ ਹਾਂ ਕਿ ਵੱਧ ਤੋਂ ਵੱਧ ਇਸ ਮੇਲੇ ਦੇ ਵਿੱਚ ਪਹੁੰਚ ਕੇ ਅਤੇ ਇਹਦੀ ਰੌਣਕ ਨੂੰ ਵਧਾਓ।
ਇਨਾਮ ਸਨਮਾਨ ਕਿਸ ਤਰ੍ਹਾਂ ਦੇ ਰੱਖੇ ਆ?
ਜਿੰਨੇ ਵੀ ਸਾਡੇ ਜੀ ਐਨ ਆਰ I ਵੀਰ ਆਏ ਆ ਜਾਂ ਇਹਨਾਂ ਦੇ ਸਾਡੇ ਪ੍ਰਮੋਟਰ ਆ, ਉਹਨਾਂ ਨੂੰ ਸਾਰਿਆਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ। ਜਿਹੜੇ ਇਨਾਮ ਹੈ ਕਬੱਡੀ ਦੇ ਆਲ ਓਪਨ ਦੇ, ਉਹ ਉਹ ਵੀ ਬਹੁਤ ਤਕੜੇ, ਇਕਿਆਸੀ ਹਜ਼ਾਰ, ਇਕਹੱਤਰ ਹਜ਼ਾਰ, ਸੱਠ ਹਜ਼ਾਰ ਇਸ ਤਰ੍ਹਾਂ ਰੱਖੇ ਗਏ ਆ। ਹੋਰ ਵੀ ਬਹੁਤ ਤਕੜੇ ਇਨਾਮ ਦਿੱਤੇ ਜਾਣਗੇ ਅਤੇ ਇੰਟਰਨੈਸ਼ਨਲ ਜਿਹੜੀਆਂ ਨਾਰਥ ਇੰਡੀਆ ਕਬੱਡੀ ਦੀਆਂ ਅੱਠ ਟੀਮਾਂ ਪਹੁੰਚ ਰਹੀਆਂ, ਉੱਤੇ ਪਹਿਲਾ ਇਨਾਮ ਜਿਹੜਾ ਢਾਈ ਲੱਖ ਦਾ, ਦੂਜਾ ਦੋ ਲੱਖ ਦਾ ਅਤੇ ਤੀਸਰਾ ਜਿਹੜਾ ਪਹਿਲੇ ਰਾਊਂਡ ਦੀਆਂ ਉਹਨਾਂ ਨੂੰ ਸੱਠ ਸੱਠ ਹਜ਼ਾਰ ਰੁਪਈਆ ਅਤੇ ਦੂਜੇ ਰਾਊਂਡ ਦੀਆਂ ਨੂੰ ਸੱਤਰ ਹਜ਼ਾਰ ਰੁਪਈਆ ਜਿਹੜਾ ਉਹ ਇਨਾਮ ਦਿੱਤੇ ਜਾਣਗੇ।
ਪਹਿਲੀ ਤੇ ਦੋ ਤਰੀਕ ਨੂੰ ਹੋਣ ਵਾਲੇ ਜਿਹੜੇ ਹੈਗੇ ਅ, ਖੇਡਾਂ, ਉਹਨਾਂ ਦੇ ਵਿੱਚ ਕੋਈ ਫੇਰ ਬਦਲ ਵੀ ਕੀਤਾ ਜੀ?
ਨਹੀਂ, ਫੇ ਫੇਰ ਬਦ ਹਾਂਜੀ, ਉਹ ਗੁਰਜੀਤ ਭਾਜੀ ਦੱਸ ਦੇਣਗੇ ਜੇ ਕੋਈ ਫੇਰ ਬਦਲ ਉਹਦੇ ਲਈ ਕੀਤਾ।
ਹਾਂਜੀ, ਇੱਧਰ ਇੱਧਰ ਲਿਆਓ।
ਇੱਧਰ ਭਾਜੀ ਹੁਣਾਂ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀਆਂ ਸਤਾਈਵੀਆਂ ਖੇਡਾਂ ਮਤਲਬ ਪੁਰੇਵਾਲ ਹੋ ਰਹੀਆਂ, ਇਹਨਾਂ ਦੇ ਵਿੱਚ ਥੋੜ੍ਹੇ ਜਿਹੇ ਫੇਰ ਬਦਲ ਹੋਈ ਆ ਕਿ ਜਿਹੜਾ ਰੱਸਾ ਕਸ਼ੀ ਦੀ ਆ, ਮਤਲਬ ਉਹ ਅਸੀਂ ਮਤਲਬ ਪਹਿਲਾਂ ਦੋ ਤਰੀਕ ਨੂੰ ਕਰਾ ਰਹੇ ਸੀ, ਫਿਰ ਹੁਣ ਅਸੀਂ ਪਹਿਲੀ ਤਰੀਕ ਨੂੰ ਰੱਸਾ ਕਸ਼ੀ ਵੀ, ਹਾਲਟ ਦੀਆਂ ਦੌੜਾਂ ਵੀ, ਤਾਂ ਬਾਕੀ ਜਿਹੜੀ ਐਥਲੈਟਿਕਸ ਆ ਬੱਚਿਆਂ ਦੀ, ਉਹਨਾਂ ਦੀਆਂ ਜਿਹੜੀਆਂ ਏਜ ਕਲਾਸਾਂ ਆ ਉਹ ਸੋਲਾਂ ਸਾਲ, ਚੌਦਾਂ ਸਾਲ ਤਾਂ ਉੱਨੀ ਸਾਲ ਤੱਕ ਜਿਹੜੇ ਬੱਚੇ ਆ, ਇਹ ਪੰਜ ਪੰਜ ਈਵੈਂਟਸ ਆ, ਇਹ ਪਹਿਲੇ ਦਿਨ ਕਰਾਈਆਂ ਜਾਣਗੀਆਂ। ਉਹਨਾਂ ਦੇ ਬੱਚਿਆਂ ਦੀਆਂ ਕਬੱਡੀਆਂ ਵੀ ਮਤਲਬ ਪਹਿਲੇ ਦਿਨ ਹੋਣਗੀਆਂ। ਉਹ ਤੋਂ ਬਾਅਦ ਬਾਰਾਂ ਕੁ ਵਜੇ ਤੋਂ ਬਾਅਦ ਆਪਣੇ ਆਲ ਓਪਨ ਦੇ ਕਬੱਡੀ ਦੇ ਮੈਚ ਵੀ ਹੋਣਗੇ। ਕਬੱਡੀਆਂ ਦੋ ਗਰਾਊਂਡਾਂ ਬਣਾ ਲੈਣੀਆਂ। ਇਸੇ ਤਰ੍ਹਾਂ ਜਿਹੜੀਆਂ ਕੁਸ਼ਤੀਆਂ ਵੀ ਆ, ਉਹਦੇ ਵਿੱਚ ਵੀ ਅਸੀਂ ਮਤਲਬ ਇਹ ਮੈਟ ਦੋ ਸਿੱਟਣੇ ਆ ਕਿ ਸਾਰੇ ਇੰਡੀਆ ਤੋਂ ਪਹਿਲਵਾਨ, ਬਾਕੀ ਜੋਰਜੀਆ ਤੋਂ, ਇਰਾਨ ਤੋਂ ਪਹਿਲਵਾਨ ਇਸ ਖੇਡ ਮੇਲੇ ਵਿੱਚ ਭਾਗ ਲੈ ਰਹੇ ਆ। ਨਾਲ ਨਾਲ ਕੁੱਤਿਆਂ ਦੀਆਂ ਦੌੜਾਂ ਵੀ ਪਹਿਲੇ ਦਿਨ ਹੋਣਗੀਆਂ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਮਗਰਲਾ ਦਿਨ ਆ ਉਹ ਵੀ ਬਹੁਤ ਸਾਰੀਆਂ ਮਤਲਬ ਈਵੈਂਟਸ ਹੈਗੀਆਂ, ਜਿਹਦੇ 'ਚ ਗੱਡੀਆਂ ਦੀਆਂ ਦੌੜਾਂ, ਬਾਕੀ ਜਿਹੜੀਆਂ ਮਤਲਬ ਕਬੱਡੀਆਂ ਆਪਣੇ ਫੈਡਰੇਸ਼ਨ ਦੀਆਂ ਉਹ ਵੀ, ਤਾਂ ਬਾਕੀ ਐਥਲੈਟਿਕ ਜਿਹੜੇ ਆਲ ਓਪਨ, ਤਾਂ ਨਾਲ ਮਤਲਬ ਜਿਹੜੇ ਹੈਗੇ ਆ ਨਿਹੰਗ ਸਿੰਘਾਂ ਦੇ ਕਰਤੱਵ, ਤਾਂ ਕੁਸ਼ਤੀਆਂ ਜਿਹੜੇ ਫਾਈਨਲ, ਸੈਮੀ ਫਾਈਨਲ ਸਾਰੇ ਮੁਕਾਬਲੇ ਉਹ ਦੂਜੇ ਦਿਨ ਹੋਣਗੇ। ਇਸ ਕਰਕੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਇਸ ਖੇਡ ਮੇਲੇ ਵਿੱਚ ਪਹੁੰਚੋ, ਰੌਣਕ ਵਧਾਓ। Thank you.
Purewal ਜੀ, ਖੇਡਾਂ ਲਈ ਖਿਡਾਰੀਆਂ ਲਈ ਮੈਸੇਜ ਕੋਈ?
ਖਿਡਾਰੀਆਂ ਦਾ ਇਹ ਹੈ ਕਿ ਸਾਰੇ ਬੰਦੇ ਜਿੰਨੇ ਵੀ ਖਿਡਾਰੀ ਆ ਰਹੇ ਆ, ਮਤਲਬ ਅਨੁਸ਼ਾਸਨ 'ਚ ਰਹਿਣ, ਕਿ ਜਿਹੜੇ ਆਪਣੇ ਕੋਚ ਆ, ਜਿਹੜੇ ਅਫੀਸ਼ੀਅਲ ਆ, ਉਹਨਾਂ ਦਾ ਸਤਿਕਾਰ ਕਰਨ, ਕਿ ਜੋ ਵੀ ਮਤਲਬ ਉਹਦੀ ਮਰਜ਼ਾਦਾ ਆ ਉਹਦੇ ਵਿੱਚ ਰਹਿ ਕੇ ਆਪਣੀ ਗੇਮ ਲੋਕਾਂ ਨੂੰ ਦਿਖਾਉਣ, ਕਿ ਜਿਹੜਾ ਲੋਕ ਉਹਨਾਂ ਦੀ ਸੋਭਾ ਕਰਨ।
Thank you ਜੀ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਆਪਾਂ ਨੂੰ ਪਤਾ ਹੀ ਆ ਕਿ ਪੁਰੇਵਾਲ ਖੇਡਾਂ ਐਤਕੀ ਸਤਾਈਵੀਂ ਟਾਈਮ ਹੋ ਰਹੀਆਂ ਆ ਤੇ ਇਹਦੇ ਵਿੱਚ ਸਾਰੇ ਆਪਣੇ ਇਲਾਕੇ ਦੇ ਐਨ ਆਰ ਆਈ ਭਰਾ ਅਤੇ ਸਾਡੇ ਇਲਾਕੇ ਦੇ ਨਿਵਾਸੀ ਜਿਹੜੇ ਆ, ਉਹਨਾਂ ਦੇ ਯੋਗਦਾਨ ਦੇ ਨਾਲ ਇਹ ਕੱਪ ਜਿਹੜਾ ਆ ਆਪਣੇ ਟੂਰਨਾਮੈਂਟ ਕਰਾਇਆ ਜਾਂਦਾ ਆ। ਤੇ ਇਸ ਵਾਰ ਖਾਸ ਕਰਕੇ ਇਸ ਟੂਰਨਾਮੈਂਟ ਦੇ ਵਿੱਚ ਐਥਲੈਟਿਕ ਨੂੰ ਵੀ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਗਿਆ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਸਾਨੂੰ ਲੱਗ ਰਿਹਾ ਆ ਕਿ ਪੁਰੇਵਾਲ ਟੂਰਨਾਮੈਂਟ ਜਿਹੜਾ ਆ ਉਹ ਇੱਕ ਜਿਹਨੂੰ ਆਲਰੇਡੀ ਮਿੰਨੀ ਓਲੰਪਿਕ ਦਾ ਨਾਮ ਦਿੱਤਾ ਆ, ਲੱਗਦਾ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਬਿਲਕੁਲ ਇੱਥੋਂ ਜਿਹੜੇ ਵੀ ਪਲੇਅਰ ਆ ਉਹ ਤਿਆਰ ਹੋ ਕੇ ਉਹ ਓਲੰਪਿਕ ਖੇਲਣ ਜਾਇਆ ਕਰੂਗੇ।
ਐਨ ਆਰ ਆਈ ਦੇ ਵਿੱਚ ਇਹ ਸਹਿਯੋਗ ਕਿਸ ਤਰ੍ਹਾਂ ਦਾ ਜੀ ਇਹਦੇ ਵਿੱਚ?
ਐਨ ਆਰ ਆਈ ਭਰਾ ਜਿਹੜੇ ਆ ਕਾਫੀ ਸਮੇਂ ਤੋਂ ਇਸ ਜਿਹੜਾ ਆ ਆਪਣੇ ਪੁਰੇਵਾਲ ਕਲੱਬ ਆ ਇਹਦੇ ਨਾਲ ਜੁੜੇ ਹੋਏ ਆ ਤੇ।
ਸਪੈਸ਼ਲੀ ਜਿਹੜੇ ਆ ਉਹ ਐਨ ਆਰ I ਭਰਾ ਆਪਣੀ ਜਿਹੜੀਆਂ ਫਲਾਈਟਸ ਵਗੈਰਾ ਆ, ਉਹ ਪਹਿਲਾਂ ਹੀ ਬੁੱਕ ਕਰ ਲੈਂਦੇ ਆ ਅਕੋਰਡਿੰਗ ਟੂ the tournament, ਕਿ ਅਸੀਂ ਇੰਡੀਆ ਦੇ ਵਿੱਚ ਹੋਈਏ ਉਸ ਟਾਈਮ ਤੇ ਜਦੋਂ ਇਹ ਟੂਰਨਾਮੈਂਟ ਹੋਣਾ ਆ। ਤੇ ਕਾਫੀ ਪਹਿਲਾਂ ਜਿਹੜੀ ਇਹਦੀ ਪਲੈਨਿੰਗ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਇਸ ਵਾਰ ਵੀ ਹੋਣ ਜਾ ਰਿਹਾ ਆ ਇੱਕ ਅਤੇ ਦੋ ਮਾਰਚ ਨੂੰ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਐਨ ਆਰ I ਭਰਾਵਾਂ ਨੂੰ ਜਿਹੜੇ ਵੀ ਇੱਥੇ ਆਏ ਹੋ ਆ, ਸਾਡੇ ਐਨ ਆਰ I ਸਭਾ ਵੱਲੋਂ ਵੀ ਸਪੈਸ਼ਲੀ ਉਹਨਾਂ ਨੂੰ ਸੱਦਾ ਪੱਤਰ ਅਸੀਂ ਦੇ ਰਹੇ ਆ ਕਿ ਉਹ ਆਉਣ ਤੇ ਇਸ ਟੂਰਨਾਮੈਂਟ ਦੇ ਵਿੱਚ ਇੱਕ ਤਾਂ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ, ਦੂਸਰਾ ਕੀ ਆ ਇਸ ਟੂਰਨਾਮੈਂਟ ਦਾ ਆਨੰਦ ਲੈਣ, ਤਾਂ ਕਿ ਆਪਾਂ ਪ੍ਰਮੋਟ ਕਰ ਸਕੀਏ ਜਿਹੜੇ ਆਪਣੇ ਛੋਟੇ ਬੱਚੇ ਆ ਉਹਨਾਂ ਨੂੰ ਤੇ ਨਸ਼ਿਆਂ ਤੋਂ ਆਪਾਂ ਉਹਨਾਂ ਨੂੰ ਦੂਰ ਰੱਖੀਏ। ਤੇ ਸਾਡਾ ਐਨ ਆਰ ਆਈਆਂ ਦਾ ਇਹੀ ਮਕਸਦ ਆ ਸਾਰਿਆਂ ਦਾ ਵੀ ਕਿ ਆਪਾਂ ਰਲ ਮਿਲ ਕੇ ਇਦਾਂ ਦੇ ਟੂਰਨਾਮੈਂਟ ਕਰਾਈਏ ਤੇ ਛੋਟੇ ਬੱਚਿਆਂ ਨੂੰ ਜਿਹੜਾ ਆਪਾਂ ਪ੍ਰਮੋਟ ਕਰੀਏ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ।
ਠੀਕ ਹੈ ਜੀ।